ਲੋ ਜੀ, ਬਾਈ ਨੇ ਚਾਂਸ ਲਿਆ ਇੱਕ ਸੁੱਟਣ ਦਾ।
ਜਾਣ ਦੀ ਕੁੱਟ ਖਾਣੀ ਹੋਈ ਲੈ ਤੇ ਵੀਹ ਰੁਪਏ ਵੇਖ ਇੱਕ ਵਿੱਚ ਪਾ ਦਿੰਦਾ ਓਏ।
ਵੀਹ ਰੁਪਈਆਂ ਚੋਂ ਛੇ ਚਾਂਸ ਆ।
ਓਏ, ਵੀਹ ਰੁਪਏ ਨਹੀਂ ਡੁੱਬਣ ਦਿੰਦਾ।
ਆ ਗਈ, ਆ ਗਈ ਬਾਬਾ।
ਹੈ ਹੈ ਪ੍ਰੋਪਰ ਹੋਣਾ ਚਾਹੀਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਚੱਲੇ ਹਾਂ ਜੀ ਗੁਰਦੁਆਰਾ ਬੁੱਢਾ ਜੋੜ ਸਾਹਿਬ ਤੇ ਸਾਹਮਣੇ ਤੁਹਾਨੂੰ ਗੁਰਦੁਆਰੇ ਦੇ ਦਰਸ਼ਨ ਕਰਾ ਦਿੰਨੇ ਆ ਜੀ। ਆਹ ਹੈ ਜੀ ਗੁਰਦੁਆਰਾ ਸਾਹਿਬ ਬੁੱਢਾ ਜੋੜ। ਇਸ ਗੁਰਦੁਆਰੇ ਦਾ ਇਤਿਹਾਸ ਬਹੁਤ ਪੁਰਾਣਾ ਹੈ ਜੀ। ਅਸੀਂ ਜਦੋਂ ਗੁਰਦੁਆਰੇ ਪਹੁੰਚਾਂਗੇ, ਤੁਹਾਨੂੰ ਨਾਲੇ ਜਾਣਕਾਰੀ ਦਵਾਂਗੇ ਗੁਰਦੁਆਰਾ ਸਾਹਿਬ ਦੇ ਬਾਰੇ, ਨਾਲੇ ਦਰਸ਼ਨ ਕਰਾਉਣੇ ਆ ਜੀ। ਸਫ਼ਰ ਅਸੀਂ ਆਪਦੇ ਪਿੰਡ ਤੋਂ ਕਮ ਸੇ ਕਮ ਪੰਦਰਾਂ ਕੁ ਕਿਲੋਮੀਟਰ ਤੈਅ ਕਰ ਲਿਆ ਆ। ਇੱਥੇ ਅਸੀਂ ਆਣ ਕੇ ਬੁਲਟ ਰੋਕਿਆ ਸੀਗਾ ਤੇ ਆ ਸਾਰੇ ਸਾਧਨ ਜਾ ਰਹੇ ਆ ਜਿੰਨੇ ਵੀ। ਅੱਜ ਮੱਸਿਆ ਆ ਤਾਂ ਕਰਕੇ। ਬੱਦਲ ਵੀ ਬਹੁਤ ਵਧੀਆ ਮੌਸਮ ਆ, ਨਹੀਂ ਤਾਂ ਗਰਮੀ 'ਚ ਬਹੁਤ ਬੁਰਾ ਹਾਲ ਹੋ ਜਾਂਦਾ ਆ।
ਅੱਜ ਮੌਸਮ ਸੱਚੀ ਬਹੁਤ ਵਧੀਆ, ਨਹੀਂ ਤਾਂ ਯਾਰ ਬਹੁਤ ਔਖਾ ਹੋ ਜਾਂਦਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈਂਦੀ ਆ। ਇਸ ਕਰਕੇ ਘਰੋਂ ਨਿਕਲਣ ਨੂੰ ਜਮਾਂ ਜੀ ਨਹੀਂ ਕਰਦਾ ਗਾ। ਹੁਣ ਆਹ ਸਾਹਮਣੇ ਹੈਗਾ ਜੀ ਗੁਰਦੁਆਰਾ ਸਾਹਿਬ ਦਾ ਮੇਨ ਐਂਟਰੀ ਤੇ ਇੱਥੋਂ ਆਪਾਂ ਪਾਰ ਕਰ ਜਾਣਾ ਆ। ਆਹ ਸਾਈਡ ਤੇ ਗ੍ਰਿਟ ਵਗੈਰਾ ਖਿਲਰੀ ਹੋਈ ਆ ਕਿਉਂਕਿ ਰੋਡ ਬਣ ਰਹੀ ਆ ਗੁਰਦੁਆਰਾ ਸਾਹਿਬ ਤੱਕ, ਤੇ ਵਿੱਚ ਚਿੱਕੜ ਵਗੈਰਾ ਵੀ ਬਹੁਤ ਆ ਕਿਉਂਕਿ ਕੱਲ ਪਰਸੋਂ ਹੀ ਮੀਂਹ ਪੈ ਕੇ ਹਟਿਆ ਆ ਤੇ ਬਹੁਤ ਜ਼ਿਆਦਾ ਮੀਂਹ ਪਏ ਆ। ਆ ਪਰਲੇ ਬੰਨੇ ਹਸਪੀਟਲ ਆ, ਗੁਰਦੁਆਰਾ ਸਾਹਿਬ ਦੇ ਅੰਡਰ ਹੀ ਆ ਰਿਹਾ ਵੀ। ਤੇ ਇੱਧਰ ਲੈਫਟ ਸਾਈਡ ਤੁਹਾਨੂੰ ਦਿਖ ਰਿਹਾ ਹੈ ਮਿਊਜ਼ੀਅਮ ਤੇ ਇੱਧਰ ਰਾਈਟ ਸਾਈਡ ਗੁਰਦੁਆਰਾ ਸਾਹਿਬ ਆ। ਲੋਕ ਆ ਰਹੇ ਆ ਦਰਸ਼ਨ ਕਰਕੇ ਤੇ ਕੁਝ ਲੋਕ ਮੇਰੇ ਵਰਗੇ ਜਾ ਰਹੇ ਆ ਅਜੇ ਲੇਟ। ਬਸ ਆਪਾਂ ਵੀ ਪਹੁੰਚਦੇ ਆ ਹੁਣ ਤੇ ਦਿਖਾਉਣੇ ਆ ਅੱਗੇ ਦੇ ਤੁਹਾਨੂੰ ਸਾਰੇ ਦ੍ਰਿਸ਼। ਲੱਗਦਾ ਅੱਜ ਬਹੁਤ ਭੀੜ ਆ, ਤਾਂ ਹੀ ਗੱਡੀਆਂ ਇੱਥੇ ਹੀ ਖੜੀਆਂ ਕੀਤੀਆਂ ਪਈਆਂ ਲੋਕਾਂ ਨੇ, ਨਹੀਂ ਤਾਂ ਅੱਗੇ ਜਗ੍ਹਾ ਹੈਗੀ ਆ ਗੱਡੀਆਂ ਖੜੀਆਂ ਕਰਨ ਨੂੰ। ਪਰ ਮੈਨੂੰ ਲੱਗਦਾ ਵੀ ਆਪਾਂ ਨੂੰ ਵੀ ਅੱਜ ਕਿਤੇ ਨਾ ਕਿਤੇ ਜਗ੍ਹਾ ਬਣਾ ਕੇ ਬੁਲਟ ਲਾਉਣਾ ਪੈਣਾ ਆ। ਵਾਕਈ ਵਾਕਈ ਬਹੁਤ ਭੀੜ ਆ ਯਾਰ। ਗਰਮੀ ਤਾਂ ਵੈਸੇ ਇੰਨੀ ਭੀੜ ਨਹੀਂ ਹੁੰਦੀ ਕਿਉਂਕਿ ਲੋਕਾਂ ਤੋਂ ਨਹੀਂ ਨਿਕਲਿਆ ਜਾਂਦਾ, ਪਰ ਅੱਜ ਮੌਸਮ ਠੰਡਾ ਹੋਣ ਦੇ ਕਾਰਨ ਵੀ ਭੀੜ ਵਧਣ ਦਾ ਕਾਰਨ ਹੈ ਮੁੱਖ। ਤੇ ਅਸੀਂ ਵੀ ਇੱਧਰ ਲੈਫਟ ਸਾਈਡ ਖੜਾ ਕਰਦੇ ਹਾਂ ਬੁਲਟ ਨੂੰ ਕੋਈ ਜਗ੍ਹਾ ਦੇਖ ਕੇ। ਆ ਖਜੂਰਾਂ ਵੀ ਆਈਆਂ ਹੋਈਆਂ ਤਾਜ਼ੀਆਂ।
ਚਲੋ ਜੀ, ਇੱਧਰ ਵੇਖਦੇ ਹਾਂ, ਇੱਧਰ ਵੀ ਕੋਈ ਥਾਂ ਮੈਨੂੰ ਨਹੀਂ ਵਿਖ ਰਹੀ ਕੋਈ। ਤੇ ਉੱਧਰ ਉੱਧਰ ਲਾਉਂਦੇ ਆ ਜਾ ਕੇ, ਸਿੱਧਾ ਹੀ ਮਿਊਜ਼ੀਅਮ ਦੀ ਕੰਧ ਦੇ ਕੋਲੇ ਜਾ ਕੇ, ਜਗ੍ਹਾ ਬਥੇਰੀ ਪਈ ਇੱਥੇ। ਇੱਥੇ ਲਾ ਦਿੰਦੇ ਆ ਬੁਲਟ ਆਪਾਂ ਸਾਈਡ ਤੇ।
ਲੋ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਆ ਜੀ ਤੇ ਬਹੁਤ ਹੀ ਜ਼ਿਆਦਾ ਭੀੜ ਆ ਜੀ। ਬਸ ਆ ਜਗ੍ਹਾ ਲੱਭੀ, ਇੱਥੇ ਮੋਟਰਸਾਈਕਲ ਲਾਤਾ ਅਸੀਂ ਤੇ ਹੁਣ ਚੱਲਦੇ ਆ ਜੀ ਅੰਦਰ ਨੂੰ। ਪਹਿਲਾਂ ਮੱਥਾ ਟੇਕਦੇ ਆ ਜੀ। ਬਹੁਤ ਹੀ ਜ਼ਿਆਦਾ ਰੌਣਕ ਆ ਜੀ। ਹੋਰ ਹਾਂ ਬਾਈ,
ਕਿੱਦਾਂ? ਵਧੀਆ। ਹੋਰ ਕਾ
ਚੱਲੀਏ? ਚਲੋ ਆ ਜਾ, ਚੱਲਦੇ ਦੁਬਾਰੇ ਟੇਕ ਲੈਂਦੇ ਆ।
ਅਸੀਂ ਤਾਂ ਟੇਕ ਲਿਆ, ਮੱਥਾ ਮੁੱਥਾ ਟੇਕੋ ਤੁਸੀਂ।
ਜਾ ਆ ਪ੍ਰਦੀਪ ਦਾ ਆ।
ਟੱਪ ਗਏ ਹੋ।
ਤੁਸੀਂ ਫਿਰ ਗਿੱਲ ਸਾਹਿਬ ਅੱਜ ਪਹਿਲਾਂ ਪਹੁੰਚ ਗਏ ਜੀ। ਮੀਂਹ ਪਿਆ ਹੋਇਆ ਤੇ ਨਾਲ ਚਿੱਕੜ ਵੀ ਬਹੁਤ ਹੋਇਆ ਪਿਆ।
ਚਲੋ ਜੀ, ਚੱਲਦੇ ਹਾਂ ਜੀ ਆਪਾਂ ਹੁਣ ਅੰਦਰ ਨੂੰ। ਤੇ ਆਹ ਮੇਨ ਐਂਟਰੀ ਹੈ ਜੀ, ਇੱਥੇ ਜਾ ਕੇ ਆਪਾਂ ਪਹਿਲਾਂ ਜੋੜੇ ਜਮ੍ਹਾਂ ਕਰਾਉਨੇ ਆ, ਇਹਨੂੰ ਕ੍ਰੋਸ ਕਰਕੇ ਇੱਥੋਂ।
ਆ ਵੀ ਕਰਾ ਦੇ ਚਾਰੇ।
ਭੀੜ ਜ਼ਿਆਦਾ ਹੋਣ ਦੇ ਕਾਰਨ ਲਾਈਨ ਲੱਗੀ ਪਈ ਹੈ ਲੰਮੀ, ਹੌਲੀ ਹੌਲੀ ਲਾਈਨ ਤੁਰਦੀ ਆ, ਜਿੱਦਾਂ ਤਾਂ ਤੁਰਦੀ ਆ, ਆਪਾਂ ਵੀ ਨਾਲ ਤੁਰਨ ਡੇ ਆ। ਆਪਾਂ ਮੱਥਾ ਟੇਕ ਲਿਆ ਜੀ। ਮੱਥਾ ਟੇਕਣ ਤੋਂ ਬਾਅਦ ਆਪਾਂ ਲੈਂਦੇ ਆ ਜੀ ਹੁਣ ਬਾਬਾ ਜੀ ਕੋਲ ਜਾ ਕੇ ਪ੍ਰਸ਼ਾਦ।
ਆਪਾਂ ਹੁਣ ਇਸ਼ਨਾਨ ਕਰਦੇ ਆ ਜੀ, ਪ੍ਰਸ਼ਾਦ ਲੈ ਕੇ ਆ ਗਏ ਆ ਤੇ ਇੱਥੇ ਲੱਭਦੇ ਆ ਜਗ੍ਹਾ ਕੋਈ। ਗਿੱਲ ਸਾਹਿਬ ਹੁਣਾਂ ਨੇ ਇਸ਼ਨਾਨ ਕਰਨ ਦੀ ਤਿਆਰੀ ਕਰ ਲਈ ਆ। ਸਤਿ ਸ੍ਰੀ ਅਕਾਲ। ਠੀਕ ਆ, ਕਰੋ ਤਿਆਰੀ ਫਿਰ ਇਸ਼ਨਾਨ ਦੀ।
ਚਲੋ ਆਇਓ, ਕਾਸ਼ ਲੱਗ।
ਚੱਲ ਵੀ ਕਾਸ਼ ਲਾ ਕੱਪੜੇ ਕੁਪੜੇ।
ਕੋਈ ਨਹੀਂ, ਆਪਾਂ ਆਵਾਂਗੇ।
ਗਰਮੀ ਬਹੁਤ ਆ।
ਕਹਿੰਦਾ ਇਹਦੇ ਥੱਲੇ ਕਹਿੰਦਾ ਇਹਦੇ ਥੱਲੇ ਬੋਰ ਕੀਤਾ, ਮੈਂ ਬੋਰ ਥੋੜੀ ਕੀਤਾ।
ਹੈਂ? ਕਿੱਥੇ ਹੈਗੀ ਜਗ੍ਹਾ?
ਹੈ ਨਹੀਂ, ਟੋਆ ਪੱਟਿਆ।
ਤੁਹਾਨੂੰ ਸਾਰੇ ਪਾਸੇ ਵਿਖਾਉਂਦੇ ਆ, ਫਿਰ ਆਪਾਂ ਹਿਸਟਰੀ ਪੁੱਛਾਂਗੇ ਵੀਰ ਨੂੰ, ਪ੍ਰੋਪਰ ਹਿਸਟਰੀ ਤੁਹਾਨੂੰ ਦੱਸੂਗਾ ਵੀਰ।
ਮੈਂ ਗਿਆ ਹੋਇਆ ਉੱਥੇ।
ਕਿਹੜੀ ਜਗ੍ਹਾ?
ਉਹ ਸਾਹਮਣੇ ਮੰਦਿਰ ਸੀ, ਉਹ ਮੰਦਿਰ
ਉਹ ਮੰਦਿਰ ਸਾਹਮਣੇ ਨਾ
ਅੱਛਾ, ਹੂੰ,
ਥੱਲੇ ਗੁਫਾ ਗੁਫਾ ਬਣੀ ਹੈ ਥੱਲੇ, ਥੱਲੇ।
ਥੱਲੇ ਗੁਫਾ ਬਣੀ ਅੰਦਰ
ਉੱਥੇ ਤਾਂ ਹਿਰਨ ਵੀ ਰਹਿੰਦੇ ਨੇ।
ਹਿਰਨ ਵੀ ਰਹਿੰਦੇ। ਮਾਸੀ ਸੀ
ਇਹ ਆ ਜੀ ਛਾਵਣੀ ਨਿਹੰਗ ਸਿੰਘਾਂ ਦੀ। ਤੇ ਲਗਭਗ ਕਿੰਨੇ ਕਿੰਨੇ ਸੌ ਸਨ ਤੋਂ ਯਾਰ ਸਟਾਰਟ ਸੀਗੀ ਜਦੋਂ ਆਣ ਕੇ ਬੈਠੇ ਆ?
ਸਤਾਰਾਂ ਸੌ ਛੇ ਲਿਖਿਆ ਪਤਾ ਨਹੀਂ ਯਾਰ।
ਸਤਾਰਾਂ ਸੌ ਛੇ ਲਗਭਗ। ਬਾਕੀ ਜਾ ਕੇ ਪ੍ਰੋਪਰ ਤੁਹਾਨੂੰ ਦਿਖਾਉਂਦੇ ਆ, ਡੇਟ ਵਗੈਰਾ ਲਿਖੀ ਹੋਈ ਆ ਉੱਥੇ।
ਨਹੀਂ ਯਾਰ, ਸਤਾਰਾਂ ਸੌ ਸਤਾਰਾਂ ਸੌ ਛਿਆਹਠ ਝੂਠ ਆ।
ਨਹੀਂ, ਇੱਥੇ ਲਿਖਿਆ ਹੋਇਆ ਕਿ
ਨਹੀਂ, ਆਪਾਂ ਦੇਖ ਲੈਂਦੇ ਆ ਨਾ। ਆਏ ਤੁਸੀਂ ਜ਼ੂਮ ਕਰਕੇ ਇਹਨੂੰ ਪੜ੍ਹ ਸਕਦੇ ਹੋ ਜੀ, ਪੋਜ਼ ਕਰਕੇ।
ਰਾਜਧਾਨੀ ਸਿੰਘ ਨਿਹੰਗ ਸਿੰਘਾਂ ਦੀ
ਹੂੰ,
ਉਹ ਸਤਾਰਾਂ ਚਾਲੀ।
ਇਹ ਬਹੁਤ ਪੁਰਾਣਾ ਸਥਾਨ ਆ ਜੀ Rajasthan ਦੇ ਵਿੱਚ। ਆਹ ਜਿਹੜੀ ਕੋਠੜੀ ਹੈ ਜੀ, ਇਹਦੇ ਵਿੱਚ ਸੰਨ ਸਤਾਰਾਂ ਸੌ ਚਾਲੀ ਈਸਵੀ ਤੋਂ ਗੁਰੂ ਸਾਹਿਬ ਦਾ ਪ੍ਰਕਾਸ਼ ਹੋ ਰਿਹਾ ਜੀ। ਇੱਦਾਂ ਹੀ ਹੁੰਦਾ। ਇਹ ਤਪ ਸਥਾਨ ਆ ਜੀ ਬਾਬਾ ਰਣਜੀਤ ਸਿੰਘ ਜੀ ਦਾ। ਆਹ ਕੰਧ ਆ ਵੀ ਇਹਦੇ ਨਾਲ ਹੀ ਹੋਣੀ ਆ। ਇਹ ਮਤਲਬ ਸਤਾਰਾਂ ਸੌ ਲਗਭਗ ਸਤਾਰਾਂ ਸੌ ਸੰਨ ਦੀ ਆ ਨਾ, ਸਤਾਰਾਂ ਸੌ ਚਾਲੀ ਦੀ।
ਸਤਾਰਾਂ ਸੌ ਚਾਲੀ ਦੀ
ਇੰਨੀ ਕੰਧ ਸ਼ੀਸ਼ੇ ਵਿੱਚ ਰੱਖੀ ਹੈ ਤਾਂ ਕਿ ਨੁਕਸਾਨ ਨਾ ਹੋਵੇ ਕਿਸੇ ਤਰੀਕੇ ਨਾਲ ਇਹਨੂੰ। ਇਹ ਉਹ ਜੰਡ ਹੈ ਜਿੱਥੇ ਮੱਸਾ ਰੰਗੜ ਦਾ ਸਿਰ ਲਿਆਣ ਕੇ ਰੱਖਿਆ ਸੀਗਾ। ਹੂਬਹੂ ਉਵੇਂ ਹੀ ਸਿਰ ਬਣਾਇਆ, ਸਿਰ ਵੈਸੇ ਪੱਥਰ ਦਾ ਬਣਾ ਕੇ ਰੱਖਿਆ, ਜੰਡ ਓਰੀਜਨਲ ਆ। ਮਹਾਰਾਜਾ ਰਣਜੀਤ ਸਿੰਘ ਜੀ ਦੀ ਪ੍ਰਤਿਮਾ
ਹੈ ਜੀ ਬਾਬਾ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਜੀ, ਜਿਨ੍ਹਾਂ ਨੇ ਮੱਸਾ ਰੰਗੜ ਦਾ ਸਿਰ ਵੱਢ ਕੇ ਨੇਜੇ 'ਤੇ ਟੰਗ ਕੇ ਇੱਥੇ ਲਿਆਂਦਾ ਸੀ ਤੇ ਇਸ ਜੰਡ ਦੇ ਉੱਤੇ ਰੱਖ ਦਿੱਤਾ ਸੀ, ਤੇ ਕਹਿੰਦੇ ਆ ਵੀ ਜੰਡ 'ਤੇ ਸਿਰ ਰੱਖਦੇ ਹੀ ਜੰਡ ਦੋ ਟੋਟਿਆਂ 'ਚ ਪਾਟ ਗਿਆ ਸੀ।
ਹੁਣ ਦਿਖਾਉਂਦੇ ਆ ਜੀ ਆਪਾਂ ਬਾਜ਼ਾਰ ਵਿੱਚ ਜਾ ਕੇ ਤੇ ਬਾਜ਼ਾਰ ਦੀ ਰੌਣਕ। ਲਓ ਜੀ, ਬਾਈ ਨੇ ਚਾਂਸ ਲਿਆ ਇੱਕ ਸੁੱਟਣ ਦਾ।
ਜਾਣ ਵੀ ਦੇ ਕੁੱਤ ਖਾਣੀ ਹੋਈ ਲੈ ਇੱਧਰ। ਕਿੰਨੀ ਹੋਰ ਆ ਵੇਖ ਇੱਕ ਵਿੱਚ ਪਾ ਦਿੰਦਾ ਓਏ।
ਮੈਂ ਤਾਂ ਸੌ ਵਾਲੇ ਤੇ
ਵੀਹ ਰੁਪਈਆਂ ਚੋਂ ਛੇ ਚਾਂਸ ਆ।
ਮੇਰੇ ਵੀਹ ਓਏ, ਵੀਹ ਰੁਪਏ ਨਹੀਂ ਡੁੱਬਣ ਦਿੰਦਾ।
ਆ ਆ ਗਈ, ਆ ਗਈ ਬਾਬਾ।
ਉਹ
ਹੈ ਹੈ ਪ੍ਰੋਪਰ ਹੋਣਾ ਚਾਹੀਦਾ।
ਵਿੱਚ ਹੋਣਾ ਚਾਹੀਦਾ। ਓ ਯਾਰ,
ਆ ਜੀ ਲਗੜੀ।
ਦੋ ਰਹਿ ਗਏ ਵਾਲਾ ਉਧਰ ਦੂਜੇ ਸੌ ਦੇ ਸੁੱਟ ਲਾ। ਓ ਵਾਹ।
ਸਤਵਿੰਦਰ ਨੇ ਲਾਈ ਸੀ ਨਿਸ਼ਾਨੇ ਬਾਈ ਗਿੱਲ ਸਾਹਿਬ ਨੇ, ਪਰ ਵੀਹ ਦੇ ਵੀਹ ਰੁਪਈਏ ਹਾਰ ਚੁੱਕੇ ਨੇ ਭਾਈ ਸਾਹਿਬ।
ਬੈਟ ਲਾਈ ਸੀ, ਸਭ ਤੋਂ ਵੱਡੀਆਂ ਬੈਟਾਂ ਲੱਗਦੀਆਂ ਇਹਨੂੰ।
ਲੋ ਜੀ, ਆਪਣੇ ਨਾਲ ਬਾਈ ਹੈਗਾ, ਇਹਦੇ ਕੋਲੋਂ ਸਾਰੀ ਹਿਸਟਰੀ ਪੁੱਛਾਂਗੇ ਆਪਾਂ ਗੁਰਦੁਆਰਾ ਸਾਹਿਬ ਦੀ।
ਹਾਂਜੀ, ਜਿਵੇਂ ਕਿ ਦੱਸਿਆ ਜਾ ਰਿਹਾ ਹੈ ਕਿ ਇੱਥੇ Masarangad ਦਾ ਸਿਰ ਵੱਢ ਕੇ ਲਿਆਂਦਾ ਗਿਆ ਹੈ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਵੱਲੋਂ, ਜੋ ਕਿ ਉੱਥੇ ਗਲਤ ਕੰਮ ਕਰਦਾ ਸੀਗਾ। ਓਕੇ, ਸੋ ਉਹਨਾਂ ਵੱਲੋਂ ਉਹਨਾਂ ਦਾ ਸਿਰ ਵੱਢ ਕੇ ਲਿਆ ਕੇ ਇਸ ਗੁਰਦੁਆਰੇ ਰੱਖਿਆ ਗਿਆ ਸੀਗਾ, ਜਿੱਥੇ ਅੱਜ ਉਸ ਤੋਂ ਬਾਅਦ ਅੱਜ ਮੱਸਿਆ ਦਾ ਦਿਨ ਲੱਗਦਾ ਹੈ।
ਹਾਂਜੀ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਮੱਸਾ ਰੰਗੜ ਬਾਰੇ, ਤਾਂ ਤੁਸੀਂ ਸਭ ਸਭ ਨੇ ਪੜ੍ਹਿਆ ਆ, ਸੁਣਿਆ ਆ, ਤੇ ਪਰ ਉਸ ਤੋਂ ਅੱਗੇ ਦਾ ਨਹੀਂ ਕਿਸੇ ਨੂੰ ਪਤਾ ਵੀ ਉਹਦਾ ਸਿਰ ਵੱਢ ਕੇ ਤੇ ਨੇਜੇ ਤੇ ਟੰਗ ਕੇ ਇੱਥੇ Rajasthan ਲਿਆਂਦਾ ਗਿਆ ਸੀਗਾ। ਆਹ ਨਵਾਂ ਅਜਾਇਬ ਘਰ ਆ ਇੱਥੇ ਤਿਆਰ ਹੋ ਰਿਹਾ ਆ।
ਇਹ ਇੱਥੇ ਵੀਡੀਓ ਅਲਾਊਡ ਨਹੀਂ ਗੀ ਅੰਦਰ ਜਾ ਕੇ ਬਣਾਉਣ ਦੀ, ਤਾਂ ਕਰਕੇ ਅਸੀਂ ਨਹੀਂ ਬਣਾ ਸਕਦੇਗੇ। ਬਾਕੀ ਉਹ ਜੰਡ ਦੇ ਦਰਸ਼ਨ ਤੁਹਾਨੂੰ ਕਰਾਏ ਆ ਜਿਸ ਤੇ ਮੱਸਾ ਰੰਗੜ ਦਾ ਸਿਰ ਲਿਆਣ ਕੇ ਰੱਖਿਆ ਸੀਗਾ, ਤੇ ਕਹਿੰਦੇ ਆ ਵੀ ਜਦੋਂ ਸਿਰ ਉੱਤੇ ਰੱਖਿਆ ਗਿਆ ਤੇ ਜੰਡ ਦੋ ਹਿੱਸਿਆਂ 'ਚ ਪਾਟ ਜਾਂਦੀ ਆ। ਚਲੋ ਹੁਣ ਇਜਾਜ਼ਤ ਲੈਂਦੇ ਆ ਤੁਹਾਡੇ ਤੋਂ, ਮਿਲਦੇ ਆ ਜੀ ਅਗਲੇ ਵਲੋਗ ਦੇ ਵਿੱਚ। ਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ ਜੀ।